ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਦਨਾ। ਇਸ ਟਾਈਮ ਅਸੀਂ khanauri border ਵਿਖੇ ਮੌਜੂਦ ਹਾਂ। ਰਾਤ ਦੇ ਗਿਆਰਾਂ ਵਜੇ ਦਾ ਕਰੀਬ ਇੱਥੇ ਸਮਾਂ ਹੋਣਾ। ਤਾਂ ਤੁਸੀਂ ਦੇਖ ਸਕਦੇ ਹੋ ਇੱਕ ਐਂਟਰੀ ਪੁਆਇੰਟ ਆ ਖਨੌਰੀ ਮੋਰਚੇ ਦਾ, ਜਿੱਥੇ ਕਿ ਵੱਡੀ ਗਿਣਤੀ ਜਿਹੜੇ ਕਿਸਾਨ ਆ ਉਹ ਡਾਂਗਾ ਸੋਟਾ ਲੈ ਕੇ ਜਿਹੜੀ ਇੱਕ ਪਹਿਰੇਦਾਰੀ ਕਰ ਰਹੇ ਨੇ, ਸਖਤ ਸੁਰੱਖਿਆ ਪ੍ਰਬੰਧ ਨੇ। ਤਾਂ ਇੱਥੇ ਗੱਡੀਆਂ ਵੀ, ਪੈਟਰੋਲਿੰਗ ਵਾਲੀਆਂ ਗੱਡੀਆਂ ਵੀ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਰਾਖੀ ਲਈ ਉਹ ਸੁਨੇਹਾ ਦੇ ਰਹੀਆਂ ਨੇ ਵਾਰ-ਵਾਰ। ਪੰਜ ਤੋਂ ਛੇ ਗੱਡੀਆਂ ਪੂਰੇ ਖਨੌਰੀ ਮੋਰਚੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਅਨਾਉਂਸਮੈਂਟ ਹੋ ਰਹੀ ਆ।
ਵੀ ਦੇਰੀ ਨਹੀਂ ਹੋਣੀ ਚਾਹੀਦੀ ਵੀਰੋ। ਇਹਨਾਂ ਸਰਕਾਰਾਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਆਪਾਂ। ਸਰਦਾਰ ਜਗਜੀਤ ਸਿੰਘ ਜੀ dallewal
ਇਹ ਪੈਟਰੋਲਿੰਗ ਵਾਲੀਆਂ ਗੱਡੀਆਂ ਜਿਹੜਾ ਕਿਸਾਨਾਂ ਨੂੰ ਲਗਾਤਾਰ ਜਿਹੜਾ ਸੁਨੇਹਾ ਦੇ ਰਹੀਆਂ ਨੇ ਜਾਗਣ ਦਾ। ਤਾਂ ਅਸੀਂ ਇੱਥੇ ਗੱਲ ਕਰਾਂਗੇ ਵੱਡੀ ਗਿਣਤੀ 'ਚ ਜਿਹੜੇ ਕਿਸਾਨ ਨੇ ਧੂਈਆਂ ਲਾਈ ਬੈਠੇ ਨੇ ਤੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ ਜੀ, ਤੁਸੀਂ ਕਿੱਥੋਂ ਆਏ, ਕਿਹੜੀ ਜਗ੍ਹਾ, ਕਿਹੜਾ ਪਿੰਡ ਆ ਤੁਹਾਡਾ?
ਖੜਿਆਲ ਪਿੰਡ ਆ, ਜ਼ਿਲ੍ਹਾ ਸੰਗਰੂਰ ਹੈ ਬਾਈ ਆਪਣਾ।
ਇੱਥੇ ਇੰਨਾ ਡਾਂਗਾ ਲੈ ਕੇ ਅੱਜ ਇੰਨਾ ਇਕੱਠ ਵੱਠ ਕਿਉਂ ਆ?
ਇਕੱਠਵਾਲ ਆਪਾਂ ਨੂੰ ਪਤੀ ਆ ਵੀ ਸਰਦਾਰ ਜਗਦੀਸ਼ ਸਿੰਘ dallewal ਕਰਕੇ ਬਾਈ ਪੰਜਾਬ ਸਰਕਾਰ ਉਹਨੂੰ ਚੱਕਣਾ ਚਾਹੁੰਦੀ ਹੈ ਤੇ ਆਪਾਂ ਚੱਕਣ ਦਿੰਦੇ ਨਹੀਂ ਬਾਈ।
ਤੁਸੀਂ ਫਿਰ ਅੱਜ ਹੀ ਪਹਿਰਾ ਦਿੰਦੇ ਹੋ ਕਿ ਹਰ ਰੋਜ਼ ਤੁਹਾਡੀ ਆ ਰਹੇ ਹੋ ਇੱਥੇ?
ਹਾਂ ਬਾਈ, ਹਰ ਰੋਜ਼ ਵਾਲੀ ਕੰਮ ਹੈ, ਇੱਕ ਅੱਧਾ ਦਿਨ ਪਿੰਡ ਵਗ ਜਾਂਦੇ ਨੇ, ਬਾਰੋ ਬਾਰੀ ਬੰਨਿਆ ਹੋਇਆ ਟਾਈਮ, ਦਸ ਜਣੇ ਆ ਗਏ, ਦਸ ਜਣੇ ਪਿੰਡ ਵਗ ਗਏ।
ਅੱਛਾ ਅੱਛਾ, ਇੱਥੇ ਫਿਰ ਕਿ- ਜ਼ਿਲ੍ਹਿਆਂ ਦੀ ਡਿਊਟੀ ਹੈ ਜਾਂ ਪਿੰਡਾਂ ਦੀ ਡਿਊਟੀ ਕਿਵੇਂ ਕਿਵੇਂ ਲੱਗਦੀ ਹੈ ਇੱਥੇ?
ਹਾਂਜੀ ਬਾਈ। ਇਹ ਵੱਖੋ ਵੱਖ ਪਿੰਡਾਂ ਦੀ ਡਿਊਟੀ ਵੀ ਹੈ, ਜ਼ਿਲ੍ਹਿਆਂ ਦੀ ਡਿਊਟੀ ਵੀ ਹੈ, ਸਾਰੇ ਕਿਸਾਨ ਏਕਤਾ ਜਿੰਦਾਬਾਦ ਇਕੱਠਾ ਹੈ, ਸਾਰੇ ਭਾਈਚਾਰਾ ਇਕੱਠਾ। ਹਾਂਜੀ ਬਾਈ।
ਇਹ ਤੁਸੀਂ ਦੇਖਦੇ ਹੋ। ਹੋਰ ਅਸੀਂ ਕਿਸਾਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਕਿੱਥੋਂ ਬਾਈ ਜੀ?
ਸਾਡਾ ਪਿੰਡ ਆ ਬਾਈ ਲਾਟ ਮਜਾਰਾ ਕਲਾਂ।
ਅੱਛਾ ਅੱਛਾ, ਤੇ ਹਰ ਰੋਜ਼ ਹੀ ਆ ਰਹੇ ਹੋ ਕਿ ਅੱਜ ਹੀ ਆਏ ਹੋ ਤੁਸੀਂ?
ਹਾਂ ਜੀ। ਹਰ ਰੋਜ਼ ਆਉਂਦੇ ਆ ਬਾਈ, ਦਸ ਬੰਦੇ, ਬਾਰਾਂ ਬੰਦੇ, ਕਦੇ ਪੰਦਰਾਂ ਬੰਦੇ। ਹਰ ਰੋਜ਼ ਦੀ ਡਿਊਟੀ ਆ, ਅੱਡੋ ਅੱਡ ਬੰਦੇ ਨੇ ਬਦਲ ਕੇ ਆਉਂਦੇ ਆ।
ਤੁਹਾਡੀ ਕੀ ਟਾਈਮਿੰਗ ਰਹਿੰਦੀ ਹੈ ਡਿਊਟੀ ਦੀ?
ਉਰੋਂ ਬਾਈ ਅਸੀਂ ਸਵੇਰੇ ਆ ਸ਼ਾਮ ਨੂੰ ਸੱਤ ਵਜੇ ਤੋਂ ਲਾ ਕੇ ਸਵੇਰੇ ਦੇ ਸੱਤ ਵਜੇ ਅਸੀਂ।
ਜਾਂ ਤੁਹਾਡੇ ਪਿੰਡਾਂ ਦੇ ਰਾਤ ਦੀ ਡਿਊਟੀ ਦੇ ਕੇ ਸਵੇਰੇ ਚਲੇ ਜਾਂਦੇ ਨੇ?
ਹਾਂ ਹਾਂ, ਬਾਕੀ ਜਿਹੜੇ ਉਰੇ ਬੰਦੇ ਰਹਿੰਦੇ ਨੇ ਉਹ ਤਾਂ ਵੱਖ ਰਹਿੰਦੇ ਨੇ, ਜਿਹੜੇ ਮਤਲਬ ਕਿ ਪਹਿਰੇ ਵਾਲੇ ਆਉਂਦੇ ਨੇ ਉਹ ਵੱਖ ਆਉਂਦੇ ਨੇ।
ਅੱਛਾ, ਪਹਿਰੇ ਵਾਲੇ ਜਿਹੜੇ ਤੁਹਾਡੇ ਪਿੰਡ ਦੇ ਉਹ ਵੱਖਰੇ ਬੰਦੇ ਨੇ।
ਉਹ ਵੱਖਰੇ ਬੰਦੇ ਨੇ, ਜਿਹੜੇ ਉਰੇ ਉਰੇ ਦੇ ਰਹਿੰਦੇ ਨੇ ਉਹ ਵੱਖਰੇ ਬੰਦੇ ਨੇ।
ਤੇ ਤੁਹਾਡੀ ਡਿਊਟੀ ਕਿੱਥੇ ਬਦਲਦੀ ਰਹਿੰਦੀ ਹੈ ਜਾਂ ਇੱਕ ਜਗ੍ਹਾ ਹੀ ਲੱਗ?
ਨਹੀਂ, ਸਾਡੀ ਉਰੇ ਇੱਥੇ ਡਿਊਟੀ ਹੈ ਸੰਗਰੂਰ ਜ਼ਿਲ੍ਹਾ ਤੇ ਇੱਕ ਉਹ ਦੋ ਜ਼ਿਲ੍ਹਿਆਂ ਦੀ ਡਿਊਟੀ ਉਰੇ ਹੈ ਜੀ। ਬਲਾਕ ਵੰਡੇ ਹੋਏ ਨੇ ਅੱਡੋ ਅੱਡ, ਅੱਡੋ ਅੱਡ ਬਲਾਕਾਂ ਦੀ, ਅੱਡੋ ਅੱਡ ਨਾਕਿਆਂ ਦੀ ਡਿਊਟੀ ਹੈ।
ਕਿਉਂ ਇੰਨੀ ਸਖਤ ਬੈਰੀਕੇਡਿੰਗ, ਪਹਿਰੇਦਾਰੀ, ਸੁਰੱਖਿਆ ਕਿਉਂ ਆ, ਕੀ ਕਾਰਨ ਇਹਦੇ?
ਸਾਨੂੰ ਹੁਣ ਖਤਰਾ ਹੋ ਰਿਹਾ ਜੀ ਵੀ ਸਰਕਾਰ ਹੁਣ ਕੋਈ ਨਾ ਕੋਈ ਗੁੱਝੀ ਚਾਲ ਚੱਲੂਗੀ ਵੀ dallewal ਸਾਹਿਬ ਨੂੰ ਚੱਕਣ ਨੂੰ ਕੋਸ਼ਿਸ਼ ਕਰ ਰਹੀ ਹੈ। ਉਹਦੇ ਕਰਕੇ ਹੁਣ ਜ਼ਿਆਦਾ ਸਖਤਾਈ ਕਰ ਰਹੇ ਹਾਂ ਵੀ ਕਿਤੇ ਜਿੱਤੇ ਜਿੱਤੇ ਮੋਰਚਾ ਹਾਰਨ ਵਾਲੇ ਪਾਸੇ ਨਾ ਵਗ ਜਾਈਏ, ਉਹਦੇ ਕਰਕੇ ਪੂਰੀ ਸਖਤਾਈ ਕਰੀ ਹੋਈ ਹੈ।
ਤੇ ਅਸੀਂ ਹੋਰ ਕਿਸਾਨਾਂ ਨਾਲ ਵੀ ਇੱਧਰ ਗੱਲ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਗੱਡੀਆਂ ਨੇ ਸਾਰੀ ਰਾਤ ਇਸ ਤਰ੍ਹਾਂ ਹੀ ਪੈਟਰੋਲਿੰਗ ਗੱਡੀਆਂ
ਪੈਟਰੋਲਿੰਗ ਵਾਲੀਆਂ ਗੱਡੀਆਂ ਕੋਈ ਲੋਸਮੈਂਟ ਨਹੀਂ ਕਰਦੀਆਂ ਉਹਨਾਂ ਚਿਰ ਤੁਸੀਂ ਆਪੇ ਆਪਣੇ ਨਾਕਿਆਂ ਤੇ ਖੜੇ ਰਹਿਣਾ ਭਰਾਓ। ਆਓ ਬਹਾਦਰੋ, ਸਵਾ ਲੱਖ ਦੇ ਇੱਕ ਲੜਾਊ ਵਾਲਾ ਜਿਹੜਾ ਸ਼ਬਦ ਅੱਜ ਆਪਾਂ ਸੱਚਾ ਕਰਾਂਗੇ। ਔਰ ਜਦੋਂ ਤੁਸੀਂ ਇੱਥੋਂ ਲੜੇ
ਇੱਧਰ ਵੀ ਤੁਹਾਨੂੰ ਮੈਂ ਦਿਖਾਉਣਾ ਚਾਹਣਾ, ਇਹ ਕੋਈ ਇੱਕ ਲਿੰਕ ਰੋਡ ਆ ਖਨੌਰੀ ਮੋਰਚੇ ਦੀ, ਜਿੱਥੇ ਕਿ ਜਿਹੜੇ ਕਿਸਾਨ ਆ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੇ ਪੂਰੀ ਰਾਤ ਜਾਗ ਕੇ ਜਿਹੜੀ ਪਹਿਰੇਦਾਰੀ ਕਰਦੇ ਨੇ ਤੇ ਨਾਲ ਧੂਈਆਂ ਚੱਲ ਰਹੀਆਂ ਨੇ। ਕਿਸਾਨ ਬਾਪੂ, ਵੱਡੀਆਂ ਉਮਰਾਂ ਵਾਲੇ, ਨੌਜਵਾਨ ਸਾਰੇ ਇੱਥੇ ਬੈਠੇ ਨੇ। ਕਈ ਵੱਖ-ਵੱਖ ਪਿੰਡਾਂ ਦੇ ਕਿਸਾਨ, ਜ਼ਿਲ੍ਹਾ ਸੰਗਰੂਰ ਦੀ ਜਿਹੜੀ ਡਿਊਟੀ ਆ, ਬੜੇ ਉਤਸ਼ਾਹਤ ਤਰੀਕੇ ਨਾਲ ਜਿਹੜੇ ਕਿਸਾਨ ਇੰਨੀ ਠੰਡ ਦੇ ਵਿੱਚ ਵੀ, ਠੰਡੀ ਠੰਡੀ ਹਵਾ ਵੀ ਚੱਲ ਰਹੀ ਆ, ਪੋਹ ਦੀਆਂ ਰਾਤਾਂ ਨੇ ਤਾਂ ਵੀ, ਪਰ ਇਹਨਾਂ ਦੇ ਜਿਹੜੇ ਧੂਈਆਂ ਲਾ ਕੇ ਇਹ ਕਰ ਰਹੇ ਨੇ ਜਿਹੜੀ ਰਾਖੀ ਕਰਨ ਦੀ ਕਰ ਰਹਾਂਗੇ ਅਸੀਂ। ਇੱਧਰ ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਜਿਹੜਾ ਰਸਤਾ ਲਿੰਕ ਰੋਡ ਆ, ਗੱਲਬਾਤ ਕਰਾਂਗੇ। ਕਿਹੜਾ ਪਿੰਡ ਆ ਬਾਈ ਜੀ ਤੁਹਾਡਾ?
ਬਾਈ ਪਿੰਡ ਆਪਣਾ ਲੇਲ ਕਲਾਂ ਵੀਰੇ, ਤੇ ਜ਼ਿਲ੍ਹਾ ਸੰਗਰੂਰ ਹੈ ਬਾਈ। ਤੇ ਅੱਜ ਆਪਣੇ ਸਾਰੇ ਵੀਰ, ਇਹ ਨੌਜਵਾਨ ਮੁੰਡੇ ਸਾਰੇ ਲੇਲ ਕਲਾਂ ਤੋਂ ਆਏ ਨੇ ਅੱਜ ਇੱਥੇ ਸਪੈਸ਼ਲੀ। ਅੱਜ ਜ- ਮੰਨ ਕੇ ਚੱਲੋ ਜਿਵੇਂ ਵੀ ਅੱਜ ਬੁਲਾਇਆ ਸੀ ਵੀ ਵੱਧ ਤੋਂ ਵੱਧ ਨੌਜਵਾਨਾਂ ਨੇ ਪਹੁੰਚਣਾ ਉਰੇ, ਵੀ ਅੱਜ ਜਿਹੜਾ ਕੱਲ ਪੰਜਾਬ ਬੰਦ ਹੋਣ ਦਾ ਜਿਹੜਾ ਸੱਦਾ ਦਿੱਤਾ ਹੈ ਵੀ ਉਹਦੀ ਹ- ਅਹ ਮੰਨ ਕੇ ਚਲੋ ਵੀ ਪੁਲਿਸ ਥੋੜਾ ਜਿਹਾ ਉਹਦੇ ਕਰਕੇ ਵੀ ਧੱਕਾ ਨਾ ਕਰਦੇ ਅੱਜ। ਇਹ ਚੀਜ਼ ਕਰਕੇ ਅੱਜ ਸਾਰੇ ਮੁੰਡੇ ਆਪਦੇ ਕੰਮ ਟਾਈਮ ਚੋਂ ਟਾਈਮ ਕੱਢ ਕੇ ਆਏ ਨੇ ਬਾਈ।
ਸਪੈਸ਼ਲ ਆਏ ਹੋ ਅੱਜ?
ਸਪੈਸ਼ਲ ਆਏ ਆ ਵੀਰੇ ਐ ਨਾ।
ਪਹਿਲਾਂ ਵੀ ਆਉਂਦੇ ਹੋ ਕਿ ਅੱਜ ਦੀ ਰਾਤ ਅੱਜ ਹੀ ਆਏ?
ਵੀਰੇ ਨਹੀਂ, ਆਉਂਦੇ ਆ ਵੀਰੇ, ਪਹਿਲਾਂ ਜਦੋਂ ਟਾਈਮ ਜਿਵੇਂ ਦਿਨ ਚ ਟਾਈਮ ਟੂਮ ਮਿਲ ਜਾਂਦਾ ਉਹ ਹਿਸਾਬ ਨਾਲ ਆਉਂਦੇ ਆ, ਪਰ ਅੱਜ ਸਪੈਸ਼ਲੀ ਮੁੰਡੇ ਸਾਰੇ ਮੰਨ ਕੇ ਚੱਲੋ ਜਿਹੜੇ ਆਪਦੇ ਕੰਮ ਛੱਡ ਕੇ ਸਾਰੇ ਸਪੈਸ਼ਲੀ ਆਏ ਨੇ ਅੱਜ ਮੁੰਡੇ। ਹਾਂਜੀ ਵੀਰੇ।
ਆਹ ਡਾਂਗਾਂ ਲੈ ਕੇ ਧੂਈਆਂ ਲਾਈਆਂ ਹੋਈਆਂ ਨੇ ਇੰਨੀ ਠੰਡ 'ਚ ਵੀ, ਕੀ ਚੱਕਰ ਆ ਵੀ ਇੰਨਾ ਕਿਉਂ ਸਖਤ ਕੰਮ ਆ?
ਵੀਰੇ ਸਖਤ ਤੁਹਾਨੂੰ ਪਤਾ ਹੀ ਹੈ, ਆਪਣੇ ਬਾਪੂ dallewal ਸਾਹਿਬ ਮਰਨ ਵਰਨ ਤੇ ਬੈਠੇ ਨੇ, ਤੇ ਅੱਜ ਵੀ ਐਂ ਲੱਗਦਾ ਵੀ ਜਿਵੇਂ ਫੋਰਸ ਅੱਜ ਥੋੜਾ ਜਿਹਾ ਕੋਈ ਹਰਕਤ 'ਚ ਹੈ ਅੱਜ, ਉਹਦੇ ਕਰਕੇ ਵੀ ਵੱਧ ਤੋਂ ਵੱਧ ਜਿਹੜੇ ਨੌਜਵਾਨ ਵੀਰੇ, ਆਪਾਂ ਤੁਹਾਡੇ ਚੈਨਲ ਮਾਧਿਅਮ ਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਧਰਨੇ 'ਚ ਪਹੁੰਚੋ ਵੀਰੇ। ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਨੂੰ, ਇਹ ਇਕੱਲੇ ਬਾਪੂ dallewal ਦੀ ਲੜਾਈ ਨਹੀਂ ਹੈਗੀ ਵੀਰੇ, ਇਹ ਪੂਰੇ ਪੰਜਾਬ 'ਚ ਪੂਰੀ ਇੰਡੀਆ ਦੀ ਲੜਾਈ ਆ। ਇਹ ਇਕੱਲੇ ਨੇ ਕਿਸੇ ਨੇ, ਇੱਕ ਜਥੇਬੰਦੀ ਨੇ ਜਾਂ ਦੋ ਜਥੇਬੰਦੀਆਂ ਨੇ ਕਿਸੇ ਨੇ ਕੋਈ ਉਹ ਨਹੀਂ ਹੈ ਵੀ ਇਕੱਲੀ ਉਹਨਾਂ ਨੇ ਲੈਣੀ ਹੈ, ਤੇ ਇਹ ਤਾਂ ਸਾਰਿਆਂ ਵਾਸਤੇ ਆ ਬਾਈ। ਆਪਾਂ ਤਾਂ ਇਹੀ ਕਹਿੰਦੇ ਆ ਬਾਈ ਵੀ ਵੱਧ ਤੋਂ ਵੱਧ ਜਥੇਬੰਦੀਆਂ ਤੋਂ ਉੱ- ਅਲੱਗ ਉੱਠ ਕੇ ਵੱਧ ਤੋਂ ਵੱਧ ਪਹੁੰਚੋ ਬਾਈ ਉਰੇ। ਜਥੇਬੰਦੀਆਂ ਨਾਲ ਆਪਣਾ ਕੋਈ ਜ਼ਿਆਦਾ ਉਹ ਵੱਡਾ ਉਹ ਨਹੀਂ ਹੈਗਾ ਵੀ ਪਹੁੰਚੋ।
ਇਹ ਵੱਖ-ਵੱਖ ਜਿਹੜੇ ਇੱਕ ਆਪਣੇ ਨੌਜਵਾਨ ਵੀ ਜਿਹੜੇ ਉਚੇਚੇ ਤੌਰ ਤੇ ਅੱਜ ਕਹਿੰਦੇ ਪਹੁੰਚੇ ਹੋਏ ਆ, ਗੱਲਬਾਤ ਕਰਾਂਗੇ ਇਹਨਾਂ ਨਾਲ ਵੀ, ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਆ ਬਾਪੂ ਜੀ, ਕਿਹੜਾ ਪਿੰਡ ਆ ਜੀ ਤੁਹਾਡਾ?
ਨਮੋਲ ਆ ਜੀ।
ਇੱਧਰ ਆ ਜਾਓ।
ਇੰਨੀ ਠੰਡ ਆ, ਉੱਤੋਂ ਠੰਡੀ ਹਵਾ ਚੱਲਣ ਲੱਗੀ ਹੋਈ ਆ ਪੂਰੀ, ਫਿਰ ਤੰਗ ਪਰੇਸ਼ਾਨੀ ਨਹੀਂ ਹੁੰਦੀ ਕੋਈ?
ਹਾਂਜੀ, ਕੋਈ ਖਿਆਈ ਨਹੀਂ ਆਉਂਦੀ ਜੀ। ਅਸੀਂ ਇਸੇ ਕਰਦਾ ਵੀ ਸਾਡਾ ਕਿੱਤਾ ਜਾਊਗਾ ਜੇ ਸਾਡੀਆਂ ਜ਼ਮੀਨਾਂ ਦੱਬ ਲੀਆਂ, ਫਿਰ ਅਸੀਂ ਕੀ ਕਰਾਂਗੇ? ਹੁਣ ਇੱਥੇ ਮਰਨਾ ਹੀ ਚੰਗਾ ਸਾਨੂੰ।
ਤੁਸੀਂ ਫਿਰ ਕਿੰਨੇ ਦਿਨਾਂ ਤੋਂ ਇੱਥੇ ਡਟੇ ਹੋਏ ਹੋ?
ਸਾਨੂੰ ਤਾਂ ਜੀ ਇੱਥੇ ਹੋ ਗਿਆ ਹੁਣ ਮਹੀਨਾ ਹੋ ਗਿਆ।
ਰਾਤ ਨੂੰ ਪਹਿਰੇ ਤੇ ਹੁੰਦੇ ਹੋ ਕਿ
ਹਾਂ, ਜਮਾ ਪਹਿਰੇ ਤੇ ਹੁੰਦੇ, ਦਿਨੇ ਮਾੜਾ ਮੋਟਾ ਸੌਂ ਲੈਂਦੇ ਹਾਂ, ਰੋਜ਼ ਪਹਿਰਾ ਲਾਉਂਦੇ ਹਾਂ ਇਸੇ ਜਗ੍ਹਾ ਤੇ।
ਇਸੇ ਜਗ੍ਹਾ ਤੇ? ਅੱਜ ਕੁਛ ਜ਼ਿਆਦਾ ਸਖਤੀ ਆ ਕਿ ਹਰ ਰੋਜ਼ ਇੰਨਾ ਇਕੱਠ ਹੁੰਦਾ?
ਅੱਜ ਸਾਨੂੰ ਐਂ ਸੀ ਵੀ ਪੁਲਿਸ ਆਊਗੀ, ਵੀ ਡੱਲੇ ਸਾਹਿਬ ਨੂੰ ਚੱਕਣਗੇ ਇਹ।
ਹਾਂ,
ਅੱਜ ਅਸੀਂ ਜ਼ਿਆਦਾ ਸਖਤੀ ਫਿਰ ਸਾਰਿਆਂ ਨੇ ਲਾਈ ਹੈ।
ਜੇ ਮੰਨ ਲਓ ਪੁਲਿਸ ਆਉਂਦੀ ਆ ਫਿਰ ਕੀ ਮਤਲਬ ਕਿ?
ਫਿਰ ਹੱਥੋਂ ਜੇ ਧੱਕਾ ਕਰਨਗੇ, ਫਿਰ ਅਸੀਂ ਵੀ ਧੱਕਾ ਕਰਾਂਗੇ। ਨਹੀਂ ਸੀ ਉਹ ਤਾਂ ਪਰਾਂ ਖੜ ਜਾਣਗੇ, ਅਸੀਂ ਕੁਛ ਨਹੀਂ ਕਹਿਣਾ ਉਹਨਾਂ ਨੂੰ, ਉਹ ਸਾਨੂੰ ਨਹੀਂ ਕਹਿਣੇ। ਪਛਾਹਾਂ ਨਹੀਂ ਹਟਦੇ ਅੱਜ।
ਅੱਛਾ,
ਹਾਂ,
ਇੰਨੀ ਜਿਹੜੀ ਠੰਡ ਆ, ਤਾਪਮਾਨ ਵੀ ਉਹ ਆ, ਤੰਗੀ ਰਾਤ ਨੂੰ ਕੋਈ ਐ ਨਹੀਂ ਲੱਗਦਾ ਵੀ ਬਿਮਾਰ ਠਮਾਰ ਨਾ ਹੋ ਜਾਈਏ?
ਨਾ ਨਾ ਜੀ, ਕੋਈ ਖਿਆਈ ਨਹੀਂ ਸਾਨੂੰ, ਐਨ ਠੀਕ ਠਾਕ ਆ।
ਇਹ ਇਹ ਜਿਹੜੇ ਇੱਕ ਧੂਈ ਦੇ ਕਿਸਾਨ ਹੋਰ ਬੈਠੇ ਨੇ ਇੱਥੇ, ਹਜ਼ਾਰ ਸੌ ਦੀ ਗਿਣਤੀ ਦੇ ਵਿੱਚ ਕਰੀਬ ਜਿਹੜਾ ਕ- ਹੋਣੇ ਆ, ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਉਹ ਜਿਹੜਾ ਇੱਧਰ ਲਿੰਕ ਰੋਡ ਆ, ਟਰਾਲੀ ਜਿਹੜੀ ਲਾ ਕੇ ਬਲੌਕ ਕੀਤਾ ਹੋਇਆ ਪੂਰਾ ਰਸਤਾ, ਇੱਥੋਂ ਜਿਹੜੀ ਐਂਟਰੀ ਆ khanauri border ਨੂੰ, ਇਹ ਦੂਸਰਾ ਚੈੱਕ ਪੁਆਇੰਟ ਜਿਹਨੂੰ ਕਿਹਾ ਜਾਂਦਾ ਉਹ ਆ। ਵੀਰੇ, ਕਿਹੜਾ ਪਿੰਡ ਆ ਤੁਹਾਡਾ?
ਹਲਕਾ ਦਿੜਬਾ ਜੀ, ਬਲਾਕ ਦਿੜਬਾ, ਉੱਭੇ ਪਿੰਡ ਹੈ ਜੀ।
ਡਾਂਗਾ ਸੋਟੇ ਲੈ ਕੇ ਅੱਜ ਇੰਨੀ ਸਖਤੀ ਕਾਹਤੋਂ ਆ ਕਿ ਹਰ ਰੋਜ਼ ਹੀ ਹੁੰਦੀ ਆ?
ਅੱਜ ਕੁਝ ਸਪੈਸ਼ਲ ਹੀ ਹੈ ਜੀ। ਅੱਜ ਸਾਨੂੰ ਕਾਲ ਕੀਤੀ ਹੈ ਸਾਡੇ ਲੀਡਰਾਂ ਨੇ ਵੀ ਅੱਜ ਸਾਡੀ ਸਿਰ ਧੜ ਦੀ ਬਾਜੀ ਹੈ ਇੱਥੇ।
ਹਾਂ,
ਅਸੀਂ ਆਪਦੇ ਲੀਡਰ ਦੀ ਰਾਖੀ ਆਪਦੀ ਜਾਨ ਤਲੀ ਤੇ ਧਰ ਕੇ ਕਰਨੀ ਹੈ।
ਅੱਛਾ, ਅੱਜ ਇਹ ਕਿਹਾ ਜਾ ਰਿਹਾ ਵੀ ਪੁਲਿਸ ਚੱਕ ਸਕਦੀ ਹੈ।
ਜੋ ਮਰਜ਼ੀ ਕਰ ਲਈ ਪੁਲਿਸ, ਅਸੀਂ ਆਪਦੇ ਲੀਡਰ ਨੂੰ ਚੱਕਣ ਨਹੀਂ ਦਿੰਦੇ। ਸਾਨੂੰ ਮਾਰ ਕੇ ਜੋ ਮਰਜ਼ੀ ਕਰ ਲੈਣ।
ਤੁਸੀਂ ਅੱਜ ਸਪੈਸ਼ਲ ਆਏ ਹੋ ਕਿ ਅੱਗੇ ਵੀ ਤੁਹਾਡੀ ਡਿਊਟੀ ਲੱਗਦੀ ਰਹੇ?
ਆਉਣੀ ਅੱਗੇ ਵੀ ਡਿਊਟੀ ਅੱਗੇ ਵੀ ਲੱਗਦੀ ਹੈ। ਪਿੰਡਾਂ ਦੇ ਵਿੱਚੋਂ ਅੱਗੇ ਵੀ ਆਉਂਦੇ ਨੇ, ਕਿਸੇ ਚੋਂ ਦਸ ਬੰਦੇ, ਕਿਸੇ ਚੋਂ ਛੇ ਬੰਦੇ, ਕਿਸੇ ਚੋਂ ਅੱਠ ਬੰਦੇ। ਹਰ ਅੱਜ ਅੱਗੇ ਦੀ ਬਹੁਤ ਹੈ ਜੀ।
ਅੱਜ ਫਿਰ ਗਿਣਤੀ ਵਧੀਆ ਤੁਹਾਡੀ। ਫਿਰ ਹਰ ਰੋਜ਼ ਰਾਤ ਦੀ ਡਿਊਟੀ ਹੁੰਦੀ ਆ ਜਾਂ ਦਿਨੇ ਵੀ ਹੁੰਦੀ ਆ, ਜਾਂ ਇਸ ਇਹ ਆ ਇੱਥੇ ਹੀ ਹੁੰਦੀ ਆ ਐਂਟਰੀ ਤੇ?
ਦਿਨੇ ਵੀ ਡਿਊਟੀ ਹੁੰਦੀ ਜੀ, ਰਾਤ ਨੂੰ ਵੀ ਹੁੰਦੀ ਹੈ।
ਤੁਹਾਨੂੰ ਇਹ ਆਪਣਾ ਕੀ ਸੋਚਦੇ ਹੋ, ਸਰਕਾਰ ਕਿਉਂ ਨਹੀਂ ਇਹਦੀ ਕੋਈ ਸਾਰ ਲੈ ਰਹੀ? ਚੌਂਤੀ ਦਿਨ ਹੋ ਗਏ ਮਰਨ ਵਰਤ ਨੂੰ, ਬਈ ਸਰਕਾਰ ਵੱਲੋਂ ਕੋਈ ਵੀ ਹਜੇ ਤੱਕ ਪੋਜ਼ਿਟਿਵ ਉਹ ਚੀਜ਼ ਨਹੀਂ ਆਈ ਕੇਂਦਰ ਸਰਕਾਰ ਵੱਲੋਂ।
ਕੇਂਦਰ ਸਰਕਾਰ ਦਾ ਜੀ ਪੋਜ਼ੀਟਿਵ ਆਊ ਕਿੱਥੋਂ?
ਜਦੋਂ ਤਿੰਨ ਕਾਨੂੰਨ ਪਹਿਲਾਂ ਮਾਫ ਕਰਾਏ ਨੇ, ਉੱਥੋਂ ਲੀਡਰ ਗਦਾਰੀ ਕਰਕੇ ਉੱਥੋਂ ਉੱਠ ਖੜੇ। ਪਰ ਜਿਹੜਾ ਸਾਡਾ ਲੀਡਰ ਡੱਲੇ ਸਾਹਿਬ ਸਾਹਿਬ ਹੈ, ਇਹ ਕਹਿੰਦਾ ਵੀ ਬੈਠ ਜਾਓ, ਹੋਰ ਆਪਾਂ ਉੱਠਣਾ ਨਹੀਂ ਹੈਗਾ। ਉਦੋਂ ਸਰਕਾਰ ਗੋਡੀਆਂ ਭਰ ਹੋਈ ਹੋਈ ਸੀ, ਉਦੋਂ ਸਾਰੇ ਕਾਨੂੰਨ ਮੰਨ ਜਾਂਦੀ, ਪਰ ਸਾਡਾ ਲੀਡਰ ਫਿਰ ਵੀ ਸੱਚਾਈ ਤੇ ਹੈ।
ਤੇ ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ ਇਸ ਰਵੱਈਏ 'ਚ, ਜਿਵੇਂ ਹੁਣ ਭੁੱਖ ਹੜਤਾਲ ਉਹਨਾਂ ਨੇ ਕੀਤੀ ਹੋਈ ਆ, ਇਹ ਸਰਕਾਰ ਦਾ ਰਵੱਈਆ ਤੁਹਾਨੂੰ ਕਿਵੇਂ ਲੱਗਦਾ?
ਪੰਜਾਬ ਸਰਕਾਰ ਤਾਂ ਫਸੀ ਹੋਈ ਜੀ, ਕੀ ਕਰ ਸਕਦੀ ਹੈ? ਇਹ ਤਾਂ ਕੁਛ ਨਹੀਂ ਕਰ ਸਕਦੀ, ਇਹ ਚੱਡਿਆਂ 'ਚ ਪੂੰਛ ਹੈ ਜੀ। ਤਾਂ ਟੱਕਰ ਤਾਂ ਸਾਡੀ ਕੇਂਦਰ ਸਰਕਾਰ ਨਾਲ ਹੈ।
ਸਟੇਟ ਸਰਕਾਰ ਪ੍ਰੈਸ਼ਰ ਤਾਂ ਬਣਾਈ ਸਕਦੀ ਹੁੰਦੀ ਹੈ ਨਾ ਕਿਸੇ ਕਿਸੇ ਵੀ ਮਾਮਲੇ ਨੂੰ ਲੈ ਕੇ, ਉਹਨਾਂ ਦੇ ਹੱਥ 'ਚ ਇੰਨੀ ਕੁ ਪਾਵਰ ਤਾਂ ਹੁੰਦੀ ਹੋਊ।
ਇਹ ਕੀ ਪਾਵਰ ਬਣਾਉਣਗੇ ਜੀ, ਇਹ ਕੀ ਪ੍ਰੈਸ਼ਰ ਇਹਨਾਂ ਲਵੇ? ਇਹ ਤਾਂ
ਜਿਵੇਂ ਕੇਜਰੀ ਕੇਜਰੀਵਾਲ ਲਈ ਇਹ ਉੱਥੇ ਧਰਨੇ ਪ੍ਰਦਰਸ਼ਨ ਕਰਦੇ ਆ ਜਾ ਕੇ, ਜਦੋਂ ਉਹਦੇ ਤੇ ਜਦੋਂ ਉਹਨੂੰ ਜੇਲ੍ਹ ਭੇਜਿਆ ਜਾਂ ਕਹਿੰਦੇ ਸੀ ਭ੍ਰਿਸ਼ਟਾਚਾਰ 'ਚ ਗਲਤ ਭੇਜਤਾ, ਤਾਂ ਇਸ ਮਾਮਲੇ 'ਚ ਨਹੀਂ ਉਹ ਕੁਛ ਕਰ ਸਕਦੇ?
ਇਹ ਤਾਂ ਸਿਆਸੀ ਗੱਲਾਂ ਨੇ ਜੀ, ਇਹਦੇ ਵਿੱਚ ਤਾਂ ਅਸੀਂ ਕੁਛ ਨਹੀਂ ਕਹਿ ਸਕਦੇ। ਅਸੀਂ ਤਾਂ ਆਪਦੀ ਲੜਾਈ ਐਮਐਫਸੀ ਗਰੰਟੀ ਉਹ ਲੜ ਰਹੇ ਹਾਂ ਅਸੀਂ ਤਾਂ, ਅਸੀਂ ਸਿਆਸੀ ਗੱਲਾਂ ਦੇ ਵਿੱਚ ਨਹੀਂ ਆਉਂਦੇ ਹੈਗੇ। ਕਿਉਂ ਜੇ ਸਾਡੇ ਲੀਡਰ ਪਹਿਲਾਂ ਸਿਆਸੀ ਗੱਲਾਂ ਦੇ ਵਿੱਚ ਆਏ ਦਿੱਲੀ ਵੇਲੇ, ਤਾਂ ਸਾਡਾ ਮੋਰਚਾ ਤਾਂ ਹੀ ਪਿੱਛੇ ਗਿਆ। ਇਹ ਸਾਡਾ ਲੀਡਰ dallewal ਸਾਹਿਬ ਆ, ਅੜਿਆ ਖੜਿਆ ਹੈਗਾ। ਉਦੋਂ ਵੀ ਕਿਹਾ ਦੀ ਨੇ ਵੀ ਨਾ ਉੱਠੋ, ਨਾ ਉੱਠੋ, ਆਪਾਂ ਐਮਐਫਸੀ ਗਰੰਟੀ ਲੈ ਕੇ ਹੀ ਉੱਠਾਂਗੇ।
ਇਹ ਤੁਸੀਂ ਦੇਖਦੇ ਹੋ ਵੀ ਇਹ ਆਖਰੀ ਧੂਈ ਆ, ਪਹਿਲੀ ਧੂਈ ਉਧਰੋਂ ਜੋ ਐਂਟਰ ਹੁੰਦੇ ਆ ਤਾਂ ਪਿੱਛੇ ਟਰਾਲੀ ਲੱਗੀ ਹੋਈ ਆ। ਇਹ ਕਿਸੇ ਹਰਿਆਣੇ ਦੇ ਪਿੰਡ ਦੀ ਸੜਕ ਆ, ਲਿੰਕ ਸੜਕ। ਤਾਂ ਇੱਥੋਂ ਜਿਹੜਾ ਇੱਕ ਐਂਟਰੀ ਚੈੱਕ ਪੁਆਇੰਟ ਇਹ ਮੋਰਚੇ 'ਚ ਐਂਟਰ ਹੁੰਦਾ, ਤਾਂ ਇੱਥੇ ਜਿਹੜੀ ਅੱਜ ਵੱਡੀ ਗਿਣਤੀ ਦੇ ਵਿੱਚ ਲੋਕ, ਖਾਸ ਕਰ ਨੌਜਵਾਨ ਜਾਂ ਕਿਸਾਨ ਆਏ ਹੋਏ ਨੇ। ਤਾਂ ਇੱਥੋਂ ਜਿਹੜਾ ਪਹਿਲੀ ਧੂਈ, ਫਿਰ ਦੂਸਰੀ ਧੂਈ ਆ ਗਈ ਇੱਧਰ, ਤੀਸਰੀ, ਚੌਥੀ, ਪੰਜ, ਛੇ, ਛੇ ਧੂਈਆਂ ਤੇ ਜਿਹੜੇ ਕਿਸਾਨ ਐਨ ਮੁਸਤੈਦੀ ਦੇ ਨਾਲ ਜਿਹੜਾ ਪਹਿਰਾ ਦੇਣ ਲੱਗੇ ਹੋਏ ਨੇ। ਤੇ ਉਹਨਾਂ ਦਾ ਇਹ ਮੰਨਣਾ, ਉਹਨਾਂ ਨੂੰ ਇਹ ਖਦਸ਼ਾ ਵੀ ਪੰਜਾਬ ਪੁਲਿਸ ਕਿਸੇ ਟਾਈਮ ਵੀ ਜਰਨੈਲ ਸਿੰਘ dallewal ਨੂੰ ਚੱਕ ਸਕਦੀ ਆ, ਕਿਉਂਕਿ ਸੁਪਰੀਮ ਕੋਰਟ ਦੇ ਜਿਹੜੇ ਸਖਤ ਆਦੇਸ਼ ਨੇ ਵੀ ਉਹਨਾਂ ਨੂੰ ਹਸਪਤਾਲ ਦੇ ਵਿੱਚ ਮੈਡੀਕਲ ਸਹਾਇਤਾ ਦਿੱਤੀ ਜਾਵੇ, ਤਾਂ ਕਰਕੇ ਇਹ ਇੱਕ ਸਖਤ ਪਹਿਰੇਦਾਰੀ ਦੇ ਵਿੱਚ ਕਰ ਰਹੇ ਨੇ ਕਿ dallewal ਸਾਹਿਬ ਨੂੰ ਇੱਥੋਂ ਕੋਈ ਵੀ ਜਿਹੜਾ ਪ੍ਰਸ਼ਾਸਨ ਆ ਉਹ ਜਬਰੀ ਨਾ ਚੁਕਾ ਸਕੇ। ਤਾਂ ਇੱਧਰ ਮੈਂ ਦਿਖਾਉਣਾ ਚਾਹਾਂਗਾ ਤੁਹਾਨੂੰ ਜਿਹੜਾ ਇਹ ਤੋਂ ਤੇ ਵੀ ਕਿਸਾਨ ਬੈਠੇ ਨੇ। ਪੂਰੀ ਰਾਤ ਇਹ ਕਿਸਾਨ ਜਿਹੜਾ ਪਹਿਰਾ ਪਹਿਰੇਦਾਰੀ ਕਰਦੇ ਨੇ, ਨਾਲ ਅੱਗ ਸੇਕ ਰਹੇ ਨੇ, ਕਿਉਂਕਿ ਪੋਹ ਦਾ ਮਹੀਨਾ, ਠੰਡੀ ਹਵਾ ਵੀ ਅੱਜ ਚੱਲ ਰਹੀ ਆ, ਤਾਪਮਾਨ 'ਚ ਵੀ ਬੜੀ ਗਿਰਾਵਟ ਆ, ਪਿੱਛੇ ਦੇਖ ਸਕਦੇ ਹੋ। ਤਾਂ ਇੱਧਰ ਬਾਈ ਜੀ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਉਂ ਅੱਜ ਇੰਨਾ ਜੀ ਇਕੱਠ ਬਾਠਾ? ਹਰ ਰੋਜ਼ ਹੁੰਦਾ ਕਿ ਅੱਜ ਇਹ ਖਾਸ ਹੋਇਆ ਜੀ?
ਵੀਰ ਜੀ, ਇਹ ਤਾਂ ਡੇਲੀ ਇਸ ਤਰ੍ਹਾਂ ਦੀ ਇਕੱਠ ਚੱਲ ਰਿਹਾ। ਜਿੱਦੇ ਤੋਂ dallewal ਸਾਹਿਬ ਨੂੰ ਪਹਿਲਾਂ ਇਹਨਾਂ ਨੇ ਪੰਜਾਬ ਦੀ ਸਰਕਾਰ ਨੇ ਚੱਕਿਆ ਸੀ ਨਾ ਸੱਬੀ ਨੂੰ, ਉਦੋਂ ਤੋਂ ਹੀ ਅਸੀਂ ਆਪਦੇ ਆਗੂ ਦੀ ਰਾਖੀ ਕਰ ਰਹੇ ਹਾਂ। ਪਰ ਜਿਸ ਦਿਨ ਕਿਸੇ ਤਰ੍ਹਾਂ ਦਾ ਕੋਈ ਨਾ ਪ੍ਰਸ਼ਾਸਨ ਜਾਂ ਸਰਕਾਰ ਪੰਜਾਬ ਕੋਈ ਪ੍ਰੈਸ਼ਰ ਬਣਾਉਂਦੀ ਹੈ dallewal ਸਾਹਿਬ ਤੇ ਵੀ ਇਹਨਾਂ ਦਾ ਜੀ ਇਹਨਾਂ ਨੂੰ ਟ੍ਰੀਟਮੈਂਟ ਦੇਣਾ ਜੀ, ਅਸੀਂ ਐਂ ਕਰਨਾ ਜੀ, ਐਂ, ਜਦੋਂ ਕੋਈ ਰੁੱਖਪਣਾ ਦਿਖਾਉਂਦੇ ਆ ਮੂਹਰੋਂ ਨਾ ਪ੍ਰਸ਼ਾਸਨ, ਫਿਰ ਸਾਡੇ ਆਗੂਆਂ ਨੂੰ ਵੀ ਕਰੜੇ ਹੋਣਾ ਪੈਂਦਾ, ਫਿਰ ਉਨੀ ਕੁ ਕਰੜਾਈ ਸਾਨੂੰ ਵੀ ਕਰਨੀ ਪੈਂਦੀ ਹੈ। ਵੀ ਇਸ ਤਰ੍ਹਾਂ ਨਹੀਂ ਹੈਗਾ ਵੀ ਜਿਸ ਤਰ੍ਹਾਂ ਉਹ ਕੋਈ ਕੋਈ ਦਬਕੇ ਮਾਰ ਕੇ ਲੈ ਜਾਣਗੇ, ਉਹ ਗੱਲ ਤਾਂ ਹੁਣ ਭੁੱਲ ਜਾਣ, ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ। ਉਦੋਂ ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ, ਭਾਵੇਂ ਪੁਲਿਸ ਪ੍ਰਸ਼ਾਸਨ ਉਰੇ ਰਹਿੰਦਾ ਸੀ, ਸਾਡੇ ਤੰਬੂਆਂ 'ਚ ਰੋਟੀਆਂ ਖਾਂਦਿਆਂ ਸਾਡੇ ਕੋਲ ਹੀ ਪੈਣਾ ਬੈਠਣਾ, ਪਰ ਉਹ ਜੋ ਸਾਡੇ ਨਾਲ ਗਦਾਰੀ ਕਰਕੇ ਮੁੜ ਕੇ ਤੁਸੀਂ ਦੇਖਿਆ ਕਿਤੇ ਪੁਲਿਸ ਵਾਲਾ ਉਰੇ ਨਾਕੇ 'ਚ ਵੜਿਆ ਹੋਇਆ? ਬਿਲਕੁਲ ਨਹੀਂ ਹੈਗਾ, ਨਾ ਬੜੀਆ ਉਹਨਾਂ ਨੂੰ ਵੜਨ ਵੀ ਨਹੀਂ ਦੇਵਾਂਗੇ ਉਰੇ ਅਸੀਂ।
ਸੁਪਰੀਮ ਕੋਰਟ ਨੇ ਕਿਹਾ, ਸਖਤ ਪੰਜਾਬ ਸਰਕਾਰ ਨੂੰ ਝਾੜ ਪਾਈ ਆ ਕਿ ਉਹਨਾਂ ਨੂੰ ਜਿਹੜਾ ਹਸਪਤਾਲ 'ਚ ਟ੍ਰੀਟਮੈਂਟ ਦਿੱਤਾ ਜਾਵੇ, ਕਿ ਉਸੇ ਗੱਲ ਦਾ ਇਹ ਡਰ ਆ ਵੀ ਉਹਨਾਂ ਨੂੰ ਚੱਕ ਸਕਦੀ ਹੈ ਪੁਲਿਸ?
ਦੇਖੋ ਜੀ, ਇਹ ਤਾਂ ਹੈਗੀ ਆ ਜਦੋਂ ਕੋਈ ਉੱਚ ਅਦਾਲਤ ਕਹਿੰਦੀ ਆ ਹੁੰਦੀ ਆ, ਪਰ ਮੈਂ ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਦਾ ਕਿ ਤੁਸੀਂ ਜੇ ਕੁਝ ਕਰਨਾ ਹੈ ਮਾੜਾ ਜਿਹਾ modi ਨੂੰ ਵੀ ਖਿੱਚੋ ਕਿ ਨਾ, ਜਿਹੜੀਆਂ ਗੱਲਾਂ ਉਹਦੀਆਂ ਆਪਦੀਆਂ ਮੁੱਖ ਮੰਤਰੀ ਵੇਲੇ ਕਹੀਆਂ ਹੋਈਆਂ ਜਾਂ ਸਾਡੇ ਨਾਲ ਕੀਤੇ ਹੋਏ ਵਾਅਦੇ ਜੋ ਲਿਖਤੀ ਇਹਨਾਂ ਦੇ ਸਾਰੇ ਸਬੂਤ ਪਏ ਨੇ। ਹੁਣ ਇਹਨਾਂ ਦੀ ਜਿਹੜੀ ਕਮੇਟੀ ਬਣੀ ਹੋਈ ਹੈ ਖੇਤੀਬਾੜੀ ਦੇ ਉੱਤੇ, ਜਿਹਦੇ ਚਰਨ ਚਰਨਜੀਤ ਸਿੰਘ ਚੰਨੀ ਚੇਅਰਮੈਨ ਨੇ, ਉਹਨਾਂ ਨੇ ਵੀ ਤਾਂ ਲਿਖ ਕੇ ਦੇ ਹੀ ਦਿੱਤਾ ਵੀ ਇਹਦਾ ਐਮਐਸਪੀ ਦੇਣੀ ਚਾਹੀਦੀ ਹੈ। ਕਿ ਅਸੀਂ ਕੋਈ ਅਲੱਗ ਮੰਗ ਰਹੇ ਹਾਂ? ਇਹਨਾਂ ਸਰਕਾਰਾਂ, ਇਹਨਾਂ ਪਾਰਟੀਆਂ ਵੱਲੋਂ ਹੀ ਜੋ ਜੋ ਸਾਡੇ ਨਾਲ ਸਮੇਂ-ਸਮੇਂ ਤੇ ਵਾਅਦੇ ਕੀਤੇ, ਉਹਨਾਂ ਦੇ ਲਿਖਤੀ ਵਾਅਦੇ ਨੇ, ਅਸੀਂ ਉਹੀ ਚੀਜ਼ਾਂ ਮੰਗ ਰਹੇ ਹਾਂ। ਜੇ ਤਾਂ ਅਸੀਂ ਉਲਟ ਮੰਗ ਰਹੇ ਹਾਂ ਤਾਂ ਗੱਲ ਕਰੋ ਕਿ ਜੇ ਕਿਸੇ ਨੂੰ ਕੋਈ ਜੋੜਾ ਬਣਾਉਣ ਲੱਗ ਗਿਆ ਜਾਂ ਕੋਈ ਪੈਨ ਪੈਨਸ਼ਨ ਬਣਾਉਂਦਾ ਹੈ ਜਾਂ ਕੋਈ ਗੰਨੇ ਦੇ ਜੂਸ ਦਾ ਰੇਹੜੀ ਤੇ ਗਲਾਸ ਵੇਚਦਾ ਹੈ, ਭਾਵੇਂ ਕੋਈ ਸਾਥੋਂ ਲੈ ਕੇ ਸਬਜ਼ੀ ਵੇਚਦਾ, ਉਹਦਾ ਆਪਦਾ ਮੁੱਲ ਹੁੰਦਾ ਕਰਦਾ ਕਿ ਨਾ ਉਹ ਉਹਦੇ ਮੁੱਲ ਤੋਂ ਕਹਿੰਦਾ ਮੇਰਾ ਜੇ ਦੇਣਾ ਲੈ ਲੈ, ਨਹੀਂ ਨਾ ਸਹੀ। ਪਰ ਇੱਕ ਕਿਸਾਨ ਹੈ ਜਿਹਦੀ ਫਸਲ ਨੂੰ ਮੰਡੀਆਂ 'ਚ ਰੋਲਿਆ ਜਾਂਦਾ, ਲੱਤਾਂ ਥੱਲੇ ਲਤਾੜੇ ਨਾਲ ਠੋਡੇ ਮਾਰੇ ਜਾਂਦੇ ਆ, ਰੇਟ ਮਨਮਰਜ਼ੀ ਦਾ ਦਿੰਦੇ ਆ ਜੀ ਮੂਹਰਲੇ। ਅਸੀਂ ਇਸੇ ਗੱਲ ਤੇ ਲੜਾਈ ਆ ਸਾਡੀ ਵੀ ਸਾਨੂੰ ਐਮਐਸਪੀ ਹੈ ਜਿਹੜੀ ਗਰੰਟੀ ਦਾ ਕਾਨੂੰਨ ਦਿਓ ਵੀ ਆਹ ਰੇਟ ਤੇ ਤੁਹਾਡੀ ਫਸਲ ਵਿਕੂ। ਜੇ ਕੋਈ ਪ੍ਰਾਈਵੇਟ ਨਹੀਂ ਚੱਕਦਾ ਤਾਂ ਉਹਨੂੰ ਸਰਕਾਰ ਚੱਕੂ। ਸਾਡੀ ਇਹੀ ਮੰਗ ਹੈ। ਅਸੀਂ ਕੋਈ ਰੇਟ ਦੀ ਗੱਲ ਤਾਂ ਨਹੀਂ ਕਰਦੇ, ਰੇਟ ਤਾਂ ਜੋ ਮਰਜ਼ੀ ਤੈਅ ਕਰ ਦਿਓ।
ਫਿਰ ਇਹਨਾਂ ਮੰਗਾਂ ਨੂੰ ਕੇਂਦਰ ਅਣਦੇਖਿਆ ਕਾਹਤੋਂ ਕਰ ਰਹੀ ਹੈ, ਜਿਵੇਂ ਇੱਕ ਇਹ ਪੀਸਫੁਲ ਪ੍ਰੋਟੈਸਟ ਚੌਂਤੀ ਦਿਨਾਂ ਤੋਂ ਚੱਲੀ ਜਾਂਦਾ?
ਦੇਖੋ ਜੀ, ਕੇਂਦਰ ਹੈ ਜਿਹੜਾ ਕਿ ਨਾ ਉਹ ਕਾਰਪੋਰੇਟ ਘਰਾਣਿਆਂ ਨੂੰ ਵਿਕ ਚੁੱਕੇ ਹੈ। ਉਹ ਇੱਕ ਤਰ੍ਹਾਂ ਦੀ ਉਹਨਾਂ ਦੀ ਰਖੈਲ ਬਣ ਚੁੱਕਿਆ, modi ਦਾ ਰਖੈਲ ਇੱਕ ਤਰ੍ਹਾਂ ਦੀ ਅੰਬਾਨੀ ਅਡਾਨੀਆਂ ਦੀ, ਉਹਨਾਂ ਦੇ ਮੂਹਰੇ ਨੱਚ ਰਿਹਾ, ਟੱਪ ਰਿਹਾ। ਇਹ ਇੱਕ ਤਰ੍ਹਾਂ ਦਾ ਦੇਸ਼ ਨੂੰ ਵੇਚਣਾ ਚਾਹੁੰਦੇ ਨੇ, ਕਿਵੇਂ ਬੰਦਰਗਾਹਾਂ ਵੇਚੀਆਂ, ਜਹਾਜ਼ ਵੇਚੇ, ਰੇਲਵੇ ਵੇਚੇ। ਹੁਣ ਇਹਨਾਂ ਦੀ ਨਿਗਾਹ ਜਿਹੜੀ ਕਿਸਾਨ ਦੀ ਜ਼ਮੀਨ ਤੇ ਹੈ। ਤੁਸੀਂ ਦੇਖਿਆ ਵੀ ਲੋਕਡਾਊਨ ਦੇ ਵਿੱਚ ਸਾਰੇ ਵਪਾਰ ਕੀ ਸਾਰੇ ਅਰਥ ਵਿਵਸਥਾ ਵਿਗੜ ਗਈ ਸਾਰੇ ਦੇਸ਼ਾਂ ਦੀ, ਪਰ ਇੱਕੋ ਇੱਕ ਬਚਿਆ ਭਾਰਤ, ਉਹ ਬਚਿਆ ਕਿਤੇ ਸਿਰ ਤੇ ਖੇਤੀਬਾੜੀ ਦੇ। ਹੁਣ ਇਹਨਾਂ ਦੀ ਅੱਖ ਹੈ ਜਿਹੜੀ ਸਾਡੀ ਜ਼ਮੀਨ ਤੇ ਹੈ। ਪਰ ਜੇ ਸਾਡੇ ਲੋਕਾਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਜਿਹੜੇ ਘਰਾਂ 'ਚ ਬੈਠੇ ਆ ਵੀ ਜੇ ਤੇ ਜ਼ਮੀਨ ਤੁਹਾਡੀ ਵਾਗੀ, ਤੁਸੀਂ ਯਾਦ ਰੱਖਿਓ, ਆ ਤੁਸੀਂ ਦੇਖਦੇ ਹੁੰਦੇ ਹੋ ਤੁਹਾਡਾ ਆਲੂ ਹੈ, ਕਿੰਨੇ ਕੁ ਰੁਪਈਏ ਵਿਕਦਾ? ਪੰਜ ਚਾਰ ਰੁਪਈਏ ਵਿਕਦਾ, ਦਸ ਰੁਪਈਏ ਵਿਕਦਾ। ਇਹੀ ਆਲੂ ਕਈ ਵਾਰ ਸਾਡਾ ਰੁਲਦਾ ਵੀ ਹੈ ਤੇ ਇਸੇ ਦੇ ਚਿਪਸ ਬਣ ਕੇ ਆਉਂਦੇ ਆ, ਗ੍ਰਾਮਾਂ 'ਚ ਵਿਕਦੇ ਨੇ ਜੀ ਕਿੰਨੇ ਕਿੰਨੇ ਮਹਿੰਗੇ। ਸਾਡਾ ਟਮਾਟਰ ਹੈ, ਕਿਸਾਨ ਦਾ ਰੁਲਦਾ ਹੈ ਤੇ ਇਹਨਾਂ ਦੀ ਸੌਸ ਗ੍ਰਾਮਾਂ 'ਚ ਵਿਕਦੀ ਹੈ। ਭਾਵੇਂ ਮੱਕੀ ਆ ਸਾਡੀ, ਉਹ ਰੁਲਦੀ ਹੈ, ਪੌਪਕੌਰਨ ਦੇ ਕਿੰਨੇ ਰੇਟਾਂ 'ਚ ਵਿਕਦੀ। ਕਿਹੜੀ ਚੀਜ਼ ਨਹੀਂ ਇਹਨਾਂ ਦੀ ਵੱਧ ਕੇ ਵਿਕਰੀ, ਉਹ ਦੱਸੋ ਕਾਰਪੋਰੇਟ ਘਰਾਣਿਆਂ ਦੀ। ਕਿਹੜੀ ਚੀਜ਼ ਸਾਡੀ ਜ਼ਮੀਨ ਦੀ ਕੋਈ ਦੱਸੋ, ਜ਼ਿਮੀਂਦਾਰ ਦੀ ਕੋਈ ਫਸਲ ਵੱਧ ਕੇ ਵਿਕਦੀ ਹੋਵੇ। ਐਤਕੀਂ ਜੀਰੀ ਦਾ ਕੀ ਹਾਲਾਤ ਹੋਏ ਨੇ, ਜਿਹੜੀ ਨੂੰ ਸਰਕਾਰ ਨੇ ਖੁਦ ਕਹਿ ਕੇ ਪੰਜਾਬ ਸਰਕਾਰ ਨੇ ਲਵਾਇਆ, ਉਹ ਜੀਰੀ ਰੁਲੀ। ਤੇ ਬਾਸਮਤੀ ਦਾ ਰੇਟ ਨਹੀਂ ਸਾਨੂੰ ਪੂਰਾ ਤੈਅ, ਬਾਸਮਤੀ ਰੁਲੀ। ਜਦੋਂ ਜੀ ਕਰਦਾ ਵਪਾਰੀ ਪੰਜ ਸੌ ਉੱਤੇ ਕਰ ਦਿੰਦਾ, ਜਦੋਂ ਜ਼ਿਮੀਂਦਾਰ ਮੰਡੀ 'ਚ ਲੈ ਆਉਂਦਾ ਵੱਡੇ ਪੱਧਰ ਤੇ ਜੀਰੀ ਨੂੰ, ਫਿਰ ਉਹਨੂੰ ਜ਼ੀਰੋ ਆਪਦੀ ਮਨਮਰਜ਼ੀ ਦੇ ਰੇਟ ਨਾਲ ਖਰੀਦ ਲੈਂਦਾ।
ਇਸ ਪੂਰੇ ਦੇ ਵਿੱਚ ਪੰਜਾਬ ਸਰਕਾਰ ਦੇ ਰਵੱਈਏ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜੇ ਇਸ ਮੂਵਮੈਂਟ 'ਚ?
ਇਹ ਮੂਵਮੈਂਟ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਦਾ ਰਵੱਈਆ ਹੈਗਾ ਨਾ, ਉਹ ਇੱਕ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ। ਮੈਂ ਤਾਂ ਇਹ ਕਹਿ ਰਿਹਾ ਰਿਹਾ ਵੀ ਇਹ ਮੁੱਖ ਮੰਤਰੀ ਸਾਹਿਬ ਨੂੰ ਤੇ ਇਹਨਾਂ ਦੇ ਮੰਤਰੀ ਨੂੰ ਸਰਕਾਰ ਚਲਾਉਣ ਦੀ ਨਹੀਂ ਪਤਾ। ਇਹਨਾਂ ਨਾਲੋਂ ਤਾਂ ਚੰਨੀ ਵੀ ਠੀਕ ਸੀ, ਜਿਹੜਾ modi ਸਾਹਿਬ ਉਦੋਂ ਆਏ ਤੇ ਕਹਿੰਦੇ ਸਾਨੂੰ ਕਿਸਾਨਾਂ ਨੇ ਕਿਹਾ ਸੀ ਸਾਨੂੰ ਕਿਹਨੇ ਘੇਰਿਆ, ਤੂੰ ਹੀ ਵਿਚਾਰਾ ਉੱਠ ਕੇ ਭੱਜ ਗਿਆ, ਅਸੀਂ ਤਾਂ ਕਿਸੇ ਨੇ ਘੇਰੀ ਨਹੀਂ। ਇਹਦੇ ਵਿੱਚ ਦਮ ਹੀ ਨਹੀਂ ਵੀ ਕੁਛ ਕਰੇ। ਸੈਂਟਰ ਸਰਕਾਰ ਦੇ ਕਠਪੁਤਲੀ ਹੈ ਇਹ ਸਰਕਾਰ, ਜੋ ਕੁਛ ਕਹਿੰਦੀ ਹੈ ਉਹਦੇ ਮੁਤਾਬਕ ਇਹ ਚੱਲਦੇ ਨੇ। ਭਾਵੇਂ ਇਹਨਾਂ ਦਾ ਉਹ ਹੈ ਕੇਜਰੀਵਾਲ ਹੈ, ਉਹ ਵੀ ਇਹਨਾਂ ਦੀ ਕਠਪੁਤਲੀ ਹੈ ਬੀਜੇਪੀ ਤੇ ਆਰਐਸਐਸ ਦੀ।
ਇਹ ਤਾਂ ਕਹਿੰਦੇ ਨੇ ਨਾ ਵੀ ਜਿੱਥੇ ਭਾਜਪਾ ਦੀ ਸਰਕਾਰ ਹੁੰਦੀ ਨਹੀਂ ਉੱਥੇ ਥੋੜਾ ਰਵੱਈਆ ਇਹਨਾਂ ਦਾ ਭੇਦਭਾਵ ਵਾਲਾ ਰਹਿੰਦਾ ਹੈਗਾ, ਵੀ ਇੱਥੇ ਆਪ ਸਰਕਾਰ ਉੱਪਰ ਕੇਂਦਰ ਆ।
ਹਾਂ
ਇਹ ਕਹਿੰਦੇ ਇਹਨਾਂ ਦਾ ਇਹ ਦਾਅਵਾ ਹੈਗਾ ਸਰਕਾਰ ਦਾ ਵੀ।
ਦੇਖੋ ਜੀ, ਇਹਨਾਂ ਦਾ ਦਾਅਵਾ ਹੈ, ਇੱਕ ਪਾਸੇ ਤਾਂ ਇਹ ਕਹਿੰਦੇ ਸੀ ਐਨਡੀਏ ਦੇ ਭਾਈਵਾਲ ਆ, ਹੈਗੇ ਕਿ ਨਾ ਭਾਈਵਾਲ ਆਪ ਵਾਲੇ, ਤੇ ਦੂਜੇ ਪਾਸੇ ਹਰਿਆਣੇ 'ਚ ਬੀਜੇਪੀ ਨੂੰ ਜਿਤਾਉਣ ਵਾਸਤੇ ਅਲੱਗ ਇਲੈਕਸ਼ਨ ਲੜੀ ਹੈ ਇਹਨਾਂ ਨੇ। ਉਹ ਇਸੇ ਕਰਕੇ ਲੜੀ ਆ, ਉੱਤੋਂ ਜਦੋਂ ਉਹਨਾਂ ਦੀ ਘੰਡੀ ਮਰੋੜੀ ਉਹਨਾਂ ਦੇ ਹੱਥ 'ਚ ਨੇ ਇਹ ਸਾਰਾ। ਉਹਨਾਂ ਨੇ ਜਿੰਨੀ ਕਿ ਨਾਮ ਵੀ ਜਿੱਥੇ ਤਾਂ ਉਹ ਕਹਿੰਦੇ ਨੇ ਵੀ ਤੁਸੀਂ ਇਹਨਾਂ ਨਾਲ ਇਕੱਠੇ ਚੋਣ ਲੜੋ, ਉੱਥੇ ਇਕੱਠੇ ਲੜਦੇ ਨੇ। ਜਿੱਥੇ ਬੀਜੇਪੀ ਨੂੰ ਇਕੱਠੇ ਲੜਨ ਦਾ ਫਾਇਦਾ ਹੈ, ਜਿੱਥੇ ਬੀਜੇਪੀ ਨੂੰ ਤੋੜ ਕੇ ਲੜਾਉਣ ਦਾ ਫਾਇਦਾ, ਕਿੱਥੇ ਕਾਂਗਰਸ ਲੜਾਉਣ ਦਾ, ਉੱਥੇ ਇਹਨਾਂ ਨੂੰ ਵੰਡ ਕੇ ਕਰਦੇ ਨੇ। ਵੋਟ ਦੀ ਰਾਜਨੀਤੀ ਹੈ ਜਿਹੜੀ, ਉਹਨੂੰ ਖੰਡਿਆਉਂਦੇ ਨੇ।
ਇਹ ਤੁਸੀਂ ਦੇਖ ਰਹੇ ਹੋ ਵੀ ਕਿਸਾਨਾਂ ਦੇ ਵਿੱਚ ਥੋੜੀ ਸਰਕਾਰਾਂ ਨੂੰ ਲੈ ਕੇ ਨਿਰਾਸ਼ਾ ਪਾਈ ਜਾ ਰਹੀ ਆ। ਤਾਂ ਮੈਂ ਦੱਸਣਾ ਚਾਹਾਂਗਾ ਵੱਡੀ ਗਿਣਤੀ 'ਚ ਕਿਸਾਨ ਜਿਹੜੇ ਇੱਥੇ ਨੇ, ਤਾਂ ਮੈਂ ਪਿੱਛੇ ਵੀ ਦਿਖਾਉਣਾ ਚਾਹੂੰਗਾ ਜਿਹੜਾ ਬੈਰੀਕੇਡ ਜਿੱਥੇ ਕੰਧਾਂ ਕੱਢੀਆਂ ਹੋਈਆਂ ਨੇ ਗੌਰਮੈਂਟ ਦੁਆਰਾ, ਉਹ ਇੱਥੋਂ ਥੋੜੀ ਅੱਗੇ ਆ। ਉਹ ਜਿੱਥੇ ਜਿਹੜੀ ਰੋਕ ਪੁਆਇੰਟ ਨੇ ਉਹ ਅੱਗੇ ਆ, ਜਿੱਥੇ ਉਦੋਂ ਤੇਰਾਂ ਫਰਵਰੀ ਤੋਂ ਲੈ ਕੇ ਹੁਣ ਤੱਕ ਧਰਨਾ ਲੱਗਿਆ, ਤੇ ਉਹ ਅੱਗੇ ਆ ਬਾਰਡਰ ਜਿੱਥੇ ਕਿ ਜਿਹੜੇ ਕੇਂਦਰੀ ਫੋਰਸ ਬਲ ਨੇ ਜਾਂ ਫੋਰਸਾਂ ਨੇ ਉੱਥੇ ਖੜੀਆਂ ਨੇ। ਤਾਂ ਇਹ ਤੁਸੀਂ ਜਿਹੜੀ ਅਪਡੇਟ ਆ ਇਸ ਟਾਈਮ ਰਾਤ ਦੇ ਗਿਆਰਾਂ ਵਜੇ ਦੀ ਦੇਖ ਸਕਦੇ ਹੋ। ਸਖਤ ਸੁਰੱਖਿਆ ਪ੍ਰਬੰਧਾਂ ਨੇ। ਧੰਨਵਾਦ।